ਜੁਗੋ ਜੁਗ ਅਟਲ ਭਗਤ ਵਛਲ ਜੋਤੀ ਸਰੂਪ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਗੁਰੂ ਨਾਨਕ ਪਾਤਸ਼ਾਹ ਦੀ ਸਿੱਖੀ ਨਾਲ ਜੁੜੀਆਂ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ, ਆਓ ਨਿਧੜਕ ਢਾਡੀ ਜਥੇ ਨਾਲ ਫਤਿਹ ਦੀ ਸਾਂਝ ਪਾਈਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ, ਧੰਨ ਧੰਨ ਉਹ ਗੁਰੂ ਦੀ ਸਿੱਖੀ ਨੂੰ ਅਕਾਲ ਪੁਰਖ ਨੇ ਗੁਰੂ ਨਾਨਕ ਸਾਹਿਬ ਦੇ ਸਰੂਪ ਚ ਆ ਕੇ 70 ਸਾਲਾਂ ਵਿੱਚ ਇਹ ਸਿੱਖੀ ਦਾ ਬੀਜ ਬੀਜਿਆ। ਲੱਖਾਂ ਸ਼ਹੀਦੀਆਂ ਪਾ ਕੇ ਯੋਧਿਆਂ ਨੇ ਇਹ ਸਿੱਖੀ ਨੂੰ ਸਿਖਰਾਂ ਤੇ ਪਹੁੰਚਾਇਆ। ਖੋਪਰੀਆਂ ਲੁਹਾਈਆਂ, ਆਰਿਆਂ ਨਾਲ ਚਿਰਾਏ ਗਏ। ਇਹ ਸਿੱਖੀ ਦੇ ਬੂਟੇ ਨੂੰ ਖੂਨ ਦਾ ਪਾਣੀ ਗੁਰੂ ਦੇ ਪਰਿਵਾਰ ਨੇ ਪਾਇਆ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨੇ। ਅੱਜ ਉਸ ਦਿਨ ਤੋਂ ਲੈ ਕੇ ਬਾਬਰ ਤੋਂ ਮੋਦੀ ਤੱਕ ਇਹ ਸਿੱਖੀ ਉੱਤੇ ਜਿੱਥੇ ਸਰਕਾਰਾਂ ਦੀ ਵੀ ਅੱਖ ਹੈ, ਨਾਲ ਨਾਲ RSS ਦੀ ਪੂਰੀ ਅੱਖ ਹੈ ਤੇ ਬ੍ਰਾਹਮਣਵਾਦ ਦੀ ਵੀ ਅੱਖ ਹੈ। ਅੱਜ ਇਹ ਤਿੰਨੇ ਧਿਰਾਂ ਸਿੱਖੀ ਨੂੰ ਬਿਲਕੁਲ ਖਤਮ ਕਰਨ ਲਈ, ਸਿੱਖ ਧਰਮ ਨੂੰ ਨੀਵਾਂ ਝੁਕਾਉਣ ਲਈ ਬੜੇ ਬੜੇ ਹੱਥਕੰਡੇ, ਤੋਪਾਂ ਦੇ ਪੈਰ ਹੋਏ, ਦਰਬਾਰ ਸਾਹਿਬ ਤੇ ਹੱਲਿਆਂ ਦਾ ਕੋਈ ਅੰਤ ਨਾ ਰਿਹਾ। ਅੱਜ ਇਹਨਾਂ ਨੇ ਢੰਗ ਬਦਲਿਆ। ਪਿਆਰੇ ਖਾਲਸਾ ਜੀ, ਅੱਜ ਸਿੱਖ ਧਰਮ ਜਿਹੜਾ ਹੈ, ਉਹ ਬਾਦਲਾਂ ਦੇ ਹੱਥ 'ਚ ਆਪਾਂ ਕਈ ਸਾਲਾਂ ਤੋਂ ਫੜਾ ਛੱਡਿਆ। ਜੇ ਸ਼੍ਰੋਮਣੀ ਕਮੇਟੀ ਇਹ ਚੱਜ ਦੀ ਹੁੰਦੀ, ਅੱਜ ਸਾਡੇ ਪੁੱਤ ਜਿਹੜੇ ਐ ਉਹ ਬੰਦੇ ਧਾਰੀ ਗੁਰੂਆਂ ਨੂੰ ਨਾ ਮੰਨਦੇ। ਔਰ ਸ਼੍ਰੋਮਣੀ ਕਮੇਟੀ ਨਾਲੋਂ, ਬਾਦਲਾਂ ਨਾਲੋਂ ਇਹ ਦੇਹਧਾਰੀ ਡੇਰੇਦਾਰ ਕਿੰਨੇ ਲੱਖਾਂ, 1.5 ਕਰੋੜ ਸਿੱਖ ਨੂੰ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜ ਦਿੱਤਾ ਹੈ, ਪਰ ਸ਼੍ਰੋਮਣੀ ਕਮੇਟੀ ਸੁੱਤੀ ਪਈ ਹੈ। ਆਓ, ਢਾਡੀ ਜਥਾ ਜੋ ਏ 1978 ਤੋਂ ਅੱਜ ਤੱਕ ਸੱਚ ਦੀ ਆਵਾਜ਼ ਚੁੱਕਦਾ ਆ ਰਿਹਾ ਹੈ ਤੇ ਮੇਰੇ ਜਥੇ ਵੱਲੋਂ ਹੱਥ ਬੰਨ੍ਹ ਕੇ ਆਲ ਵਰਲਡ ਤੱਕ ਸਿੱਖਾਂ ਨੂੰ ਬੇਨਤੀ ਹੈ ਕਿ ਹੁਣ ਮੌਕਾ ਆ ਗਿਆ ਹੈ, ਇਹਨਾਂ ਤੋਂ, ਬਾਦਲਾਂ ਤੋਂ ਆਪਣੇ ਸਿੱਖ ਧਰਮ ਦੇ ਉੱਤੇ ਜਿਹੜਾ ਕਬਜ਼ਾ ਉਹ ਛਡਾਇਆ ਜਾਵੇ। ਇਹਨਾਂ ਲਾਈਨਾਂ ਨੂੰ ਨਿਧੜਕ ਢਾਡੀ ਜਥਾ, ਬਿੱਕਰ ਸਿੰਘ ਕੜਾਕਾ, ਸਾਰੰਗੀ ਮਾਸਟਰ ਅਮਰ ਸਿੰਘ ਸ਼ੇਰਪੁਰੀ, ਸੋ ਭੋਲਾ ਸਿੰਘ ਜੀ ਸਫਰੀ ਸਾਹਿਬ ਇਉਂ ਬਿਆਨ ਕਰਦੇ ਬਾਈ।
ਬਾਦਲਾਂ ਦੇ ਹੱਥਾਂ 'ਚ ਫੜਾ ਛੱਡਿਆ ਆਪਾਂ ਸਿੱਖ ਧਰਮ ਨੂੰ, ਸਿੱਖੀ ਨੂੰ ਖੂੰਜੇ ਇਹਨਾਂ ਲਾ ਛੱਡਿਆ, ਮੰਨਦੇ ਨਾ ਸ਼ਰਮ ਨੂੰ। ਸਿੱਖੀ ਨੂੰ ਖੂੰਜੇ ਇਹਨਾਂ ਲਾ ਛੱਡਿਆ, ਮੰਨਦੇ ਨਾ ਸ਼ਰਮ ਨੂੰ।
ਮਹੰਤ ਨਰੈਣੂ ਗੁੰਡੇ ਚੋਰ ਰਲ ਕੇ ਪੈਸਾ ਲੁੱਟੀ ਜਾਂਦੇ ਐ। ਗ੍ਰੰਥੀਆਂ ਤੇ ਰਾਗੀਆਂ ਦਾ ਖੂਨ ਚੂਸਦੇ ਨਾਲ ਕੁੱਟੀ ਜਾਂਦੇ ਐ। ਗ੍ਰੰਥੀਆਂ ਤੇ ਰਾਗੀਆਂ ਦਾ ਖੂਨ ਚੂਸਦੇ ਨਾਲ ਕੁੱਟੀ ਜਾਂਦੇ ਐ।
ਧਰਮ ਦੇ ਮੁੱਦਿਆਂ ਤੋਂ ਸਿੱਖ ਦੂਰ ਰਹਿੰਦੇ, ਕਹਿੰਦੇ ਏਕਾ ਕਰਨ ਨੂੰ। ਬਾਦਲਾਂ ਦੇ ਹੱਥਾਂ 'ਚ ਫੜਾ ਛੱਡਿਆ ਆਪਾਂ ਸਿੱਖ ਧਰਮ ਨੂੰ। ਬਾਦਲਾਂ ਦੇ ਹੱਥਾਂ 'ਚ ਫੜਾ ਛੱਡਿਆ ਆਪਾਂ ਸਿੱਖ ਧਰਮ ਨੂੰ।
ਅਕਾਲ ਤਖ਼ਤ ਕੀਤਾ ਬਦਨਾਮ ਬਾਦਲਾਂ। ਅਕਾਲ ਤਖ਼ਤ ਕੀਤਾ ਬਦਨਾਮ ਬਾਦਲਾਂ, ਧੱਜੀਆਂ ਉਡਾਉਂਦੇ ਐ। ਤਾਕਤਾਂ ਦੇ ਬਾਰ ਦੇ ਕੇ ਜਥੇਦਾਰਾਂ ਨੂੰ ਚਮਚੇ ਬਣਾਉਂਦੇ ਐ। ਤਾਕਤਾਂ ਦੇ ਬਾਰ ਦੇ ਕੇ ਜਥੇਦਾਰਾਂ ਨੂੰ ਚਮਚੇ ਬਣਾਉਂਦੇ ਐ।
ਸ਼੍ਰੋਮਣੀ ਕਮੇਟੀ RSS ਦੀ ਬੈਠੀ ਹਿੰਦੂ ਕਰਨ ਨੂੰ। ਬਾਦਲਾਂ ਦੇ ਹੱਥਾਂ 'ਚ ਫੜਾ ਛੱਡਿਆ ਆਪਾਂ ਸਿੱਖ ਧਰਮ ਨੂੰ। ਬਾਦਲਾਂ ਦੇ ਹੱਥਾਂ 'ਚ ਫੜਾ ਛੱਡਿਆ ਆਪਾਂ ਸਿੱਖ ਧਰਮ ਨੂੰ।
ਪਿਆਰੇ ਖਾਲਸਾ ਜੀ, ਸੋ ਪਹਿਲਾਂ ਆਪਾਂ ਨੂੰ ਪਤਾ ਹੈ, ਆਪਣੇ ਬਜ਼ੁਰਗਾਂ, ਦਾਦਿਆਂ ਪੜਦਾਦਿਆਂ ਨੇ ਸ਼ਹੀਦੀਆਂ ਦੇ ਦੇ ਕੇ ਨਰੈਣੂ ਦਾਸ ਜੋ ਅੰਗਰੇਜ਼ਾਂ ਦੇ ਚਮਚੇ ਸਨ, ਇਹਨਾਂ ਸਾਰੇ ਪੰਜਾ ਸਾਹਿਬ, ਜੈਤੋ ਆਦਿ ਆਦਿ, ਇਹਨਾਂ ਨੂੰ ਗੁੰਡਿਆਂ ਨੂੰ ਮਸਾਂ ਸੋ ਮਾਰ ਖਪਾ ਕੇ, ਸ਼ਹੀਦੀਆਂ ਪਾ ਕੇ ਗੁਰਦੁਆਰੇ ਆਜ਼ਾਦ ਕਰਵਾਏ ਸਨ। ਤੇ ਅੱਜ 100 ਸਾਲ ਤੋਂ ਲੈ ਕੇ ਜੋ ਸ਼੍ਰੋਮਣੀ ਕਮੇਟੀ ਦੀ ਤਰੱਕੀ, ਉਹ ਤੁਹਾਡੇ ਸਾਹਮਣੇ ਆ ਪਿਆਰੇ ਖਾਲਸਾ ਜੀ। ਇਹ ਜਿਹੜੀ ਸਿੱਖੀ ਹੈ, ਅੱਜ ਇਹ ਜ਼ੀਰੋ ਤੇ ਪਹੁੰਚਾਈ ਹੈ ਤਾਂ ਸ਼੍ਰੋਮਣੀ ਕਮੇਟੀ ਨੇ ਪਹੁੰਚਾਈ ਹੈ, ਕਿਉਂਕਿ RSS ਦੀ ਇਹ ਬੋਲੀ ਬੋਲਦੀ ਹੈ। ਕਿਹੜੀਆਂ ਕਿਹੜੀਆਂ ਗੱਲਾਂ, ਕਿਹੜੇ ਕਿਹੜੇ ਰੋਣੇ ਤੁਹਾਡੇ ਕੋਲੇ ਰੋਏ ਜਾਣ। ਜੇ ਆਪਾਂ ਗੱਲ ਕਰੀਏ ਸ਼੍ਰੋਮਣੀ ਕਮੇਟੀ ਪ੍ਰਧਾਨ ਦੀ, ਬਲਵੀਰ ਸਿੰਘ ਪੰਨੂ ਕੁਆਰੀ ਲੜਕੀ ਨੂੰ ਗੱਡੀ 'ਚ ਬਹਾਉਂਦਾ ਹੈ, ਮੀਟ ਸ਼ਰਾਬ ਦੀਆਂ ਪੇਟੀਆਂ ਰੱਖਦਾ ਹੈ, ਰੰਗ ਰਲੀਆਂ ਮਾਣਦਾ ਮਾਣਦਾ ਉਹ ਉੱਤਰ ਪ੍ਰਦੇਸ਼ ਵਿੱਚ ਪਹੁੰਚਦਾ ਹੈ ਤੇ ਐਕਸੀਡੈਂਟ ਹੋ ਕੇ ਉਹਦੀ ਮੌਤ ਹੋ ਜਾਂਦੀ ਹੈ। ਪਰ ਜੇ ਅੱਜ ਵੀ ਹੁੰਦਾ, ਉਹਨੇ ਪ੍ਰਧਾਨਗੀ ਦੇ ਅਹੁਦੇ ਤੇ ਬਾਦਲਾਂ ਨੂੰ ਉਹਨੇ ਪਾਉਣਾ ਸੀ। ਪਿਆਰੇ ਖਾਲਸਾ ਜੀ, ਦਲਜੀਤ ਸਿੰਘ ਬਿੱਟੂ, ਸੋ ਢਾਬੇ ਦੇ ਵਿੱਚ ਰੰਗ ਰਲੀਆਂ ਮਾਣਦਾ ਇਹਨਾਂ ਦਾ ਸਕੱਤਰ ਫੜਿਆ ਗਿਆ ਤੇ ਬਾਦਲਾਂ ਨੇ ਉਹਦੀ ਮਦਦ ਕੀਤੀ। ਪਿਆਰੇ ਖਾਲਸਾ ਜੀ, ਇੱਥੇ ਹੀ ਬਸ ਨਹੀਂ, ਸੋ ਬਲਦੇਵ ਸਿੰਘ ਐਮਏ ਮੁੱਖ ਬੁਲਾਰਾ ਸ਼੍ਰੋਮਣੀ ਕਮੇਟੀ ਦਾ, ਜਿਹਨੇ ਕਿ ਸਾਡੇ ਸੂਰਮਾ ਸਿੰਘ ਜਿਹੜਾ ਰਾਗੀ ਸੀ ਦਰਬਾਰ ਸਾਹਿਬ ਦਾ, ਉਹਦੇ ਘਰਾਂ ਵਾਲੀ ਨਾਲ ਜ਼ਬਰਦਸਤੀ ਕੀਤੀ, ਫੜਿਆ ਗਿਆ, ਪਰ ਬਾਦਲਾਂ ਨੇ ਉਹਨੂੰ ਸਗੋਂ ਥਾਪੀ ਦਿੱਤੀ ਵੀ ਤੂੰ ਚੰਗਾ ਕੀਤਾ। ਇੱਥੇ ਕਿੰਨੇ ਕੁ ਗਿਣ ਗਿਣ ਕੇ ਦੱਸੀਏ। ਦਰਬਾਰ ਸਾਹਿਬ ਦਾ ਰਾਗੀ ਸਾਧੂ ਸਿੰਘ ਜਿਹੜਾ, ਉਹਦੀ ਗੱਡੀ ਚੋਂ ਕੁਇੰਟਲ ਭੁੱਕੀ ਫੜੀ ਜਾਂਦੀ ਹੈ। ਕਿਹੜੇ ਕਿਹੜੇ ਰੋਣੇ ਰੋਈਏ, ਇਹ ਗੁੰਡਿਆਂ ਦੀ ਬੜੀ ਲੰਮੀ ਕਤਾਰ ਹੈ। ਇਹ ਜਿੰਨੇ ਵੀ ਜਥੇਦਾਰ ਸ਼੍ਰੋਮਣੀ ਕਮੇਟੀ ਦੇ, ਇੱਕ ਇੱਕ ਦਾ ਜੇ ਇੱਥੇ ਆਪਾਂ ਜ਼ਿਕਰ ਕਰੀਏ, ਕਈ ਘੰਟੇ ਲੱਗ ਜਾਣੇ ਆ। ਸੁਖਮੰਦਰ ਸਿੰਘ ਮਮਾਰੇ ਵਾਲਾ ਜੰਡ ਸਾਹਿਬ ਦਾ ਪ੍ਰਧਾਨ ਹੈ ਤੇ ਉਹਦੇ ਘਰੋਂ ਕਿਲੋ ਫੀਮ ਤੇ ਡਰਮ ਦੀ ਭੱਠੀ ਲੱਗੀ ਫੜੀਦੀ ਹੈ, ਪਰ ਉਹਨੂੰ ਬਾਦਲਾਂ ਨੇ ਭੋਰਾ ਆਂਚ ਨਹੀਂ ਆਉਣ ਦਿੱਤੀ। ਆਓ ਅੱਗੇ ਸੁਣਦੇ ਸਾਥੀਆਂ ਤੋਂ ਪਿਆਰੇ ਖਾਲਸਾ ਜੀ।
ਕਰੋੜਾਂ ਦਾ ਹੈ ਸੋਨਾ ਚਾਂਦੀ ਦਾਨ ਕਰਿਆ, ਡਾਕੂ ਖਾਂਦੇ ਰਲ ਕੇ। ਗੁਰੂ ਦੇ ਸਰੂਪ ਗਾਇਬ ਕੀਤੇ ਇਹਨਾਂ ਨੇ ਚੋਰਾਂ ਚੋਰੀ ਕਰਕੇ। ਗੁਰੂ ਦੇ ਸਰੂਪ ਗਾਇਬ ਕੀਤੇ ਸੈਂਕੜੇ ਚੋਰਾਂ ਚੋਰੀ ਕਰਕੇ।
ਲੰਗਰ ਦੀ ਜੂਠ ਜਥੇਦਾਰਾਂ ਛੱਡੀ ਨਾ, ਫਿਰਦੇ ਨਰਕ ਭਰਨ ਨੂੰ। ਬਾਦਲਾਂ ਦੇ ਹੱਥਾਂ 'ਚ ਫੜਾ ਛੱਡਿਆ ਆਪਾਂ ਸਿੱਖ ਧਰਮ ਨੂੰ। ਬਾਦਲਾਂ ਦੇ ਹੱਥਾਂ 'ਚ ਫੜਾ ਛੱਡਿਆ ਆਪਾਂ ਸਿੱਖ ਧਰਮ ਨੂੰ।
ਸ਼੍ਰੋਮਣੀ ਕਮੇਟੀ ਨੇ ਬਾਬਾ ਬੰਦਾ ਸਿੰਘ ਬਹਾਦਰ ਦਾ 300 ਸਾਲਾ ਖਾਲਸਾ ਰਾਜ ਸਰਹੰਦ ਫਤਿਹ ਦਿਵਸ ਮਨਾਇਆ ਹੈ। ਉਹਨਾਂ ਨੇ ਹਜ਼ੂਰ ਸਾਹਿਬ ਤੋਂ ਲੈ ਕੇ ਪੰਜਾਬ ਸਾਰਾ ਗੇੜੇ ਦਿੱਤੇ ਹੈ। ਬਾਬਾ ਬੰਦਾ ਸਿੰਘ ਬਹਾਦਰ ਦੀ, ਸਿੱਖ ਰਾਜ ਦੀ ਕਿਸੇ ਵੀ ਸਟੇਜ ਤੇ ਸ਼੍ਰੋਮਣੀ ਕਮੇਟੀ ਨੇ ਗੱਲ ਨਹੀਂ ਕੀਤੀ। ਕਰੋੜਾਂ ਰੁਪਈਆ ਇਹਨਾਂ ਨੇ ਕਮਾਇਆ ਤੇ ਆਖਰ ਇਹਨਾਂ ਨੇ ਉਸ ਤੋਂ ਬਾਅਦ ਕਿਤਾਬ ਛਾਪਦੇ ਆ ਰਤਨ ਸਿੰਘ ਭੰਗੂ ਦਾ ਨਾਂ ਲੈ ਕੇ ਕਿ ਜਿਹੜਾ ਬੰਦਾ ਸਿੰਘ ਬਹਾਦਰ ਹੈ, ਇਹਨੇ ਗੁਰੂ ਦਾ ਬਾਣਾ ਲਾਹ ਕੇ ਜੋਗੀਆਂ ਦੇ ਕੱਪੜੇ ਪਾ ਕੇ ਬਹਿ ਗਿਆ, ਇਹਨੇ ਫਤਿਹ ਛੱਡ ਦਿੱਤੀ, ਫਤਿਹ ਦਰਸ਼ਨ ਕਹਿਣ ਲੱਗ ਪਿਆ, ਇਹਨੇ ਵਿਆਹ ਕਰਾ ਲਿਆ, ਇਹਨੇ ਗੱਦੀ ਲਾ ਲਈ। ਜੋ ਗੰਦ ਹੈ ਜਿਹੜਾ ਸਾਰੀ ਦੁਨੀਆ ਦਾ, ਉਹ ਸਾਡੇ ਯੋਧਿਆਂ ਦੇ ਇਤਿਹਾਸ ਤੇ, ਜੇ ਨਾਗਪੁਰੋਂ ਇਹ RSS ਤੇ ਜਿੰਨੀਆਂ ਕਿਤਾਬਾਂ ਨਿਕਲਦੀਆਂ, ਸ਼੍ਰੋਮਣੀ ਕਮੇਟੀ ਦੇ ਸਾਈਨ ਹੈ, ਜਿਹੜਾ ਇਹਨਾਂ ਨੇ ਇਤਿਹਾਸ ਤੇ ਗੰਦ ਸੁੱਟਿਆ, ਇਹਨਾਂ ਨੂੰ ਛੇਤੀ ਤੋਂ ਛੇਤੀ ਇਹਨਾਂ ਤੋਂ ਕਬਜ਼ਾ ਲਿਆ ਜਾਵੇ ਸ਼੍ਰੋਮਣੀ ਕਮੇਟੀ ਤੋਂ। ਆਓ ਅੱਗੇ ਸੁਣੀਏ ਜੀ।
ਗੋਲਕਾਂ ਜ਼ਮੀਨਾਂ ਦਾ ਰੁਪਈਆ ਅਰਬਾਂ ਕਿੱਥੇ ਗਿਆ ਸੰਗ ਤੇ? ਧਰਮ ਪ੍ਰਚਾਰ ਉੱਤੇ ਧੇਲਾ ਲਾਉਣ ਨਾ ਘਾਟਾ ਪਿਆ ਸੰਗ ਤੇ। ਧਰਮ ਪ੍ਰਚਾਰ ਉੱਤੇ ਧੇਲਾ ਲਾਉਣ ਨਾ ਘਾਟਾ ਪਿਆ ਸੰਗ ਤੇ।
ਸਿੱਖਾਂ ਦੇ ਜੋ ਪੁੱਤ ਹਿੰਦੂ ਬਾਣੀਏ ਬਣਾਏ, ਭੁੱਲੇ ਬਾਣੀ ਪੜ੍ਹਨ ਨੂੰ। ਬਾਦਲਾਂ ਦੇ ਹੱਥਾਂ 'ਚ ਫੜਾ ਛੱਡਿਆ ਆਪਾਂ ਸਿੱਖ ਧਰਮ ਨੂੰ। ਬਾਦਲਾਂ ਦੇ ਹੱਥਾਂ 'ਚ ਫੜਾ ਛੱਡਿਆ ਆਪਾਂ ਸਿੱਖ ਧਰਮ ਨੂੰ।
ਪਿਆਰੇ ਖਾਲਸਾ ਜੀ, ਦੁਨੀਆ ਭਰ ਵਿੱਚ ਬੱਚੇ ਤੋਂ ਬਜ਼ੁਰਗ ਤੱਕ ਵੀ ਪਤਾ ਹੈ, ਜਿਹੜੇ ਇਹਨਾਂ ਦੀਆਂ ਕਾਲੀਆਂ ਕਰਤੂਤਾਂ, ਕਾਲੇ ਚਿੱਠੇ, ਭਾਈ ਰਣਜੀਤ ਸਿੰਘ, ਵਡਾਲਾ ਸਾਹਿਬ ਵਰਗੇ ਬੜੇ ਬੜੇ ਨੌਜਵਾਨ ਅੱਜ ਦੇ ਬੁਲਾਰੇ, ਸੱਚ ਬੋਲਣ ਵਾਲੇ, ਇੱਕ ਇੱਕ ਕਰਤੂਤ ਨੂੰ ਜ਼ਾਹਰ ਕਰਦੇ ਐ। ਪਰ ਕੌਮ ਜਿਹੜੀ ਸੁੱਤੀ ਪਈ ਹੈ, ਜੇ ਕੌਮ ਸੁੱਤੀ ਰਹੀ, ਇੱਕ ਦਿਨ ਇਹੋ ਜਿਹਾ ਆਉਣਾ ਹੈ, ਇਹ ਨਰੈਣੂ, ਜਿਹੜਾ ਨਰੈਣੂ ਸੀਗਾ ਮਹੰਤ, ਉਹਨਾਂ ਵਾਂਗੂ ਖੰਡਾ ਚੱਕ ਕੇ ਨਾ ਕੱਢਣੇ ਪੈਣ। ਅੱਜ ਮੌਕਾ ਹੈ, ਵੋਟਾਂ ਬਣਾਈਏ, ਵੋਟਾਂ ਪਾ ਕੇ ਕਿਸੇ ਚੜ੍ਹਦੀ ਕਲਾ ਵਾਲੇ ਨੂੰ ਇਹ ਸੇਵਾ ਦਿੱਤੀ ਜਾਵੇ। ਪਿਆਰੇ ਖਾਲਸਾ ਜੀ, ਇਹ ਤਾਂ ਸਾਰੇ ਹੀ ਗੁੰਡਿਆਂ ਦਾ ਰੂਪ ਹੈ, ਭਾਵੇਂ ਕੋਲਿਆਂ ਵਾਲੀ ਹੋਵੇ, ਭਾਵੇਂ ਭੂੰਦੜ ਹੋਵੇ, ਭਾਵੇਂ ਬਲਟੋਹਾ ਹੋਵੇ, ਭਾਵੇਂ ਕੁਹਾੜ ਹੋਵੇ, ਭਾਵੇਂ ਗੁਰਬਚਨ ਹੋਵੇ, ਭਾਵੇਂ ਗੁਰਮੁਖ ਹੋਵੇ, ਕਿਹਦਾ ਕਿਹਦਾ ਨਾਂ ਲਵਾਂ, ਇਸ ਜੁੰਡਲੀ ਨੂੰ ਛੇਤੀ ਮਗਰੋਂ ਲਾਹਿਆ ਜਾਣਾ ਚਾਹੀਦਾ। ਅੱਗੇ ਸੁਣੀਏ ਜੀ।
ਮੀਟ ਤੇ ਸ਼ਰਾਬ ਰੇਪ ਗੁੰਡਾਗਰਦੀ ਗੁਰੂ ਘਰਾਂ ਵਿੱਚ ਜੀ, ਗੁਰੂ ਘਰਾਂ ਵਿੱਚ ਜੀ। ਬਾਦਲਾਂ ਦੀ ਕੈਦ ਚੋਂ ਛਡਾਈਏ ਇਸ ਨੂੰ, ਲਓ ਤਿਆਰ ਕਿੱਚ ਜੀ। ਬਾਦਲਾਂ ਦੀ ਕੈਦ ਚੋਂ ਛਡਾਈਏ ਇਸ ਨੂੰ, ਲਓ ਤਿਆਰ ਕਿੱਚ ਜੀ।
ਬਿੱਕਰ ਕੜਾਕਾ ਵੀ ਤਿਆਰ ਸੰਗ ਤੇ ਧਰਮ ਲਈ ਮਰਨ ਨੂੰ। ਬਾਦਲਾਂ ਦੇ ਹੱਥਾਂ 'ਚ ਫੜਾ ਛੱਡਿਆ ਆਪਾਂ ਸਿੱਖ ਧਰਮ ਨੂੰ।
ਬਾਦਲਾਂ ਦੇ ਹੱਥਾਂ 'ਚ ਫੜਾ ਛੱਡਿਆ ਆਪਾਂ ਸਿੱਖ ਨੂੰ ਬਾਦਲਾਂ ਦੇ ਹੱਥਾਂ 'ਚ
ਫੜਾ ਛੱਡਿਆ ਆਪਾਂ ਸਿੱਖ ਧਰਮ ਨੂੰ।
ਹੋ ਹੋ।